ਭੈਣੇ, ਕੁੜੀ ਪਰਮ ਅੱਜ ਤੁਹਾਡੀ ਬੱਚੀ ਹੈ ਜਿਹੜੀ, ਉਹ ਵੈਸੇ ਤਾਂ ਸਾਰੇ ਪੰਜਾਬ ਦੀ ਬੱਚੀ ਹੈ, ਉਹ ਅੱਜ ਦੁਨੀਆ ਤੇ ਉਹਦਾ ਪੂਰਾ ਨਾਮ ਚਮਕ ਚੁੱਕਿਆ। ਪਹਿਲਾਂ ਉਹਦੇ ਦੱਸੋ ਬਚਪਨ ਤੋਂ ਕਿਵੇਂ ਸੀ, ਕਿਵੇਂ ਉਹ ਪੜ੍ਹਾਈ 'ਚ ਸੀ, ਕਿਵੇਂ ਉਸ ਦਾ ਇਹ ਜਿਹੜਾ ਉਹ ਹੁਨਰ ਉਹਦੇ ਵਿੱਚ ਆਇਆ?
ਹਾਂਜੀ ਹਾਂਜੀ ਸਰ, ਉਹਨੂੰ ਪਹਿਲਾਂ ਤੋਂ ਹੀ ਪੜ੍ਹਾਈ 'ਚ ਵੀ ਫਾਸਟ ਆਉਂਦੀ ਸੀ, ਵਧੀਆ ਪੜ੍ਹਨ ਦਾ ਉਹਨੂੰ ਬਹੁਤ ਸ਼ੌਂਕ ਸੀਗਾ, ਬਹੁਤ ਪੜ੍ਹਦੀ ਸੀ ਉਹ ਤੇ ਆਹ ਗਾਉਣ ਦਾ ਵੀ ਉਹਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਤੇ ਅਸੀਂ ਵੀ ਚਾਹਿਆ ਵੀ ਉਹਦਾ ਸ਼ੌਂਕ ਕੋਈ ਅਧੂਰਾ ਨਾ ਰਹਿ ਜਾਵੇ।
ਹੂੰ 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 ਹੂੰ
ਅਸੀਂ ਦੋਨਾਂ ਜੀਆਂ ਨੇ ਕਦੀ ਵੀ ਉਹਨੂੰ ਰੋਕਿਆ ਨਹੀਂ ਸੀਗਾ ਤੇ ਨਾ ਕਿਤੇ ਜਾਣ ਆਉਣ ਤੋਂ।
ਹੂੰ
ਅਸੀਂ ਕਹਿਣਾ ਇਹ ਆਪਦੇ ਕੰਮੇ ਲੱਗੀ ਆ, ਵਧੀਆ ਲੱਗੀ ਆ ਤੇ ਇਸ ਤਰ੍ਹਾਂ ਹੀ ਮਿਹਨਤ ਕਰਦੀ।
ਹੂੰ ਹੂੰ
ਉਹਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ ਤੇ ਦਿਨ ਪਰ ਰਾਤ ਕਰਕੇ ਮਿਹਨਤ ਕਰਦੀ ਸੀ ਉਹ, ਇੱਦਾਂ ਕਰਕੇ।
ਹੂੰ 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 ਤੇ ਜਦੋਂ ਨਿੱਕੀ ਹੁੰਦੀ ਸੀਗੀ ਉਦੋਂ ਸ਼ਰਾਰਤੀ ਸੀ?
ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਸ਼ਰਾਰਤ ਕਰਦੀ ਸੀ ਉਹ।
ਹੂੰ ਹੂੰ
ਬਸ ਉਹ ਉਹਦਾ ਪੜ੍ਹਨ 'ਚ ਪਹਿਲਾਂ ਤੋਂ ਸ਼ੁਰੂ ਤੋਂ ਧਿਆਨ ਸੀਗਾ। ਉਹ ਬੈਠੀ ਉਹਨੇ ਪੜ੍ਹੀ ਜਾਣਾ, ਕਿਤੇ ਵੀ ਕੋਈ ਵੀ ਕੰਮ ਕਰਨਾ ਉਹਨੇ ਗਾਈ ਜਾਣਾ, ਪੜ੍ਹੀ ਜਾਣਾ, ਪੜ੍ਹਦੀ ਰਹਿਣਾ ਤੇ ਗਾਉਣ ਦਾ ਉਹਨੂੰ ਸ਼ੁਰੂ ਤੋਂ ਸ਼ੌਂਕ ਸੀਗਾ।
ਹੂੰ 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 ਹੂੰ
ਇੱਦਾਂ ਕਰਕੇ ਇਹਦੇ ਰੋਟੀਆਂ ਲਾਉਂਦੀ ਵੀ ਗਾਈ ਜਾਣਾ। ਇਹਦੇ ਪਾਪਾ ਨੇ ਕਹਿ ਦੇਣਾ ਵੀ ਤੂੰ ਰੋਟੀਆਂ ਲਾ ਲਾ ਪਹਿਲਾਂ, ਗਾਈ ਜਾਣੀ। ਕਹਿਣਾ ਡੈਡੀ ਮੈਂ ਗਾਉਣਾ ਤਾਂ ਮੂੰਹ ਨਾਲ, ਰੋਟੀਆਂ ਤਾਂ ਮੈਂ ਹੱਥਾਂ ਨਾਲ ਪਕਾਉਣੀ ਆ।
ਹੂੰ ਘਰ ਦਾ ਮਤਲਬ ਸਾਰਾ ਕੰਮ ਕਰਦੀ ਸੀ?
ਹਾਂ,
ਹੂੰ ਹੂੰ
ਹਾਂਜੀ, ਘਰ ਦਾ ਸਾਰਾ ਕੰਮ ਜਾਣਦੀ ਆ ਉਹ, ਰੋਟੀ ਪਾਣੀ ਸਬਜ਼ੀ ਸਾਰਾ ਕੁਛ ਕਰਦੀ ਆ ਉਹ।
ਹੂੰ
ਇੱਦਾਂ ਨਹੀਂ ਸੀਗਾ ਵੀ ਉਹਨੂੰ ਕੁਛ ਆਉਂਦਾ ਨਹੀਂ ਸੀਗਾ ਤੇ ਮਿਹਨਤ ਪੜ੍ਹਦੀ ਵੀ ਬਹੁਤ ਸੀ, ਮਿਹਨਤ ਪੂਰੀ ਕਰਦੀ ਸੀ ਉਹ।
ਹੂੰ ਹੂੰ ਕੀ ਕੀ ਸੁਪਨੇ ਸੀਗੇ ਉਹਦੇ ਨਿੱਕੇ ਹੁੰਦੀ ਦੇ ਵੀ ਕੀ ਉਹਦਾ ਸੀਗਾ ਵੀ ਸੁਪਨਾ ਵੀ ਮੈਂ ਐਡੀ ਕਲਾਕਾਰ ਤਕੜੀ ਬਣੂ?
ਹਾਂਜੀ। ਸਰ, ਸੁਪਨੇ ਤਾਂ ਹਰੇਕ ਬੱਚੇ ਦੇ ਹੀ ਹੁੰਦੇ ਆ ਵੀ ਮੈਂ ਆਹ ਪੜ੍ਹ ਕੇ ਆਹ ਬਣੂਗਾ, ਉਹ ਬਣੂਗਾ, ਪਰ ਉਹਨੇ ਕਦੇ ਸਾਨੂੰ ਸ਼ੋਅ ਨਹੀਂ ਸੀ ਕੀਤਾ ਵੀ ਮੈਂ ਆਹ ਕਰੂੰਗੀ, ਉਹ ਕਰੂੰਗੀ।
ਹੂੰ ਹੂੰ ਹੂੰ
ਚਲ ਆਹ ਤਾਂ ਰੱਬ ਨੇ ਬਹੁਤ ਸੋਹਣੀ ਸੁਣੀ ਆ ਉਹਦੀ ਵੀ ਵਧੀਆ ਉਹ ਵਿਚਾਰੀ ਤਰੱਕੀਆਂ ਕਰੇ।
ਹੂੰ ਹੂੰ
ਚਲੋ।
ਹੂੰ ਤੁਹਾਨੂੰ ਜਦੋਂ ਪਤਾ ਸੀਗਾ ਵੀ ਉਹ ਲਿਖਦੀ ਵੀ ਹੈ, ਗਾਉਣਾ ਤੇ ਚਲੋ ਵੀ ਬੱਚਾ ਗੁਣਗੁਣਾਉਂਦਾ ਹੀ ਰਹਿੰਦਾ, ਤੇ ਉਹਦੇ 'ਚ ਲਿਖਣ ਦੀ ਵੀ ਕਲਾ ਹੈ, ਉਹ ਪਤਾ ਸੀ ਵੀ ਲਿਖਣ ਦੀ ਵੀ ਕਲਾ ਹੈ ਉਹਦੇ 'ਚ?
ਹਾਂਜੀ। ਹਾਂਜੀ। ਨਹੀਂ ਜੀ, ਸਾਨੂੰ ਨਹੀਂ ਸੀ ਪਤਾ। ਉਹ ਤਾਂ ਉਹਦਾ ਨਹੀਂ, ਉਹ ਤਾਂ ਉਹਦਾ ਦਿਮਾਗ ਹੀ ਸੀਗਾ ਬਸ, ਆਪਦੇ ਦਿਮਾਗ ਨਾਲ ਹੀ ਕਰਦੀ ਰਹਿੰਦੀ ਸੀਗੀ ਸਾਰਾ ਕੁਛ।
ਅੱਛਾ, ਤੁਹਾਨੂੰ ਕਦੇ ਸੁਣਾਇਆ ਨਹੀਂ? ਹੂੰ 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 ਤੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਉਹ ਲਿਖਦੀ ਵੀ ਹੈ ਇਹ, ਤੇ ਉਹਦਾ ਗੀਤ ਜਿਹੜੀ ਉਹਦੀ ਸ਼ਬਦਾਵਲੀ ਆ ਉਹ ਵੀ ਕਹਿੰਦੇ ਸਿੱਧੂ ਮੂਸੇਵਾਲੇ ਨਾਲ ਨਾਲ ਮਿਲਾਈ ਜਾ ਰਹੀ ਹੈ ਵੀ ਦੂਜਾ ਸਿੱਧੂ ਮੂਸੇਵਾਲਾ ਹੀ ਆ ਗਿਆ, ਇਹ ਇਹ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। ਦੇਖੋ ਜੀ, ਸਿੱਧੂ ਮੂਸੇ ਵਾਲੇ ਤਾਂ ਵਿਚਾਰਾ ਬਹੁਤ ਤਾਂ ਸੀਗਾ, ਉਹਦੀ ਤਾਂ ਰੀਸ ਆਪਾਂ ਨਹੀਂ ਕਰ ਸਕਦੇ।
ਹੂੰ
ਚਲੋ ਜੇ ਬੇਟੀ 'ਚ ਹੈਗਾ ਤਾਂ ਉਹ ਰੱਬ ਦੀ ਕਿਰਪਾ ਏ, ਹਨਾ।
ਹੂੰ ਹੂੰ ਤੇ ਭੈਣੇ, ਤੁਸੀਂ ਗੀਤ ਸੁਣਿਆ ਉਹਦਾ?
ਹਾਂਜੀ। ਸੁਣਦੇ ਰਹਿੰਦੇ ਆ ਬੱਚੇ, ਬਸ ਲਾਉਂਦੇ ਰਹਿੰਦੇ ਆ।
ਹੂੰ ਜਿਵੇਂ ਸਾਡੇ ਕੋਈ ਘਰੇ ਤਾਂ ਵੀ ਕਈ ਵਾਰੀ ਨਾ ਰਿਪੀਟ ਹੀ ਚੱਲੀ ਜਾਂਦਾ ਰਹਿੰਦਾ ਵੀ ਐਡਾ ਸੋਹਣਾ ਮਨਪਸੰਦ ਆ ਜ਼ਿਆਦਾਤਰ ਲੋਕਾਂ ਨੂੰ। ਤੁਸੀਂ ਵੀ ਰਿਪੀਟ ਕਰ ਕਰਕੇ ਸੁਣਿਆ ਗੀਤ?
ਸਰ, ਮੈਂ ਤਾਂ ਕੰਮ 'ਚ ਬਹੁਤ ਬਿਜੀ ਰਹਿੰਦੀ ਆ, ਇਹਦੇ ਪਾਪਾ ਵੀ ਬਹੁਤ ਬਿਜੀ ਰਹਿੰਦੇ ਆ।
ਹੂੰ ਹੂੰ
ਇੱਦਾਂ ਮੈਨੂੰ ਹੈ ਹੀ ਨੀਗਾ ਫੋਨ ਫਾਨ ਵੇਖਣ ਦਾ। ਲੋਕੀ ਬਸ ਦੱਸੀ ਜਾਂਦੇ ਆ ਬਹੁਤ ਸੋਹਣਾ, ਬਹੁਤ ਸੋਹਣਾ, ਚਲੋ ਮੈਂ ਵੀ ਕਹਿ ਦਿੰਦੀ ਬਹੁਤ ਸੋਹਣਾ।
ਹੂੰ।
ਮੈਨੂੰ ਨੀ ਟਾਈਮ ਹੀ ਨਹੀਂ ਮਿਲਦਾ ਗਾ ਸਾਰਾ, ਇੰਨਾ ਕੰਮ ਬਿਜੀ ਵਾਲੇ ਰਹੀਦਾ ਏ।
ਹੂੰ। ਹੂੰ।
ਹਾਂਜੀ।
ਇੱਕ ਹਨਾ ਜਿਵੇਂ ਉਹ ਕਹਾਵਤ ਵੀ ਉੱਗਣ ਵਾਲੇ ਤਾਂ ਉੱਗ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ, ਜਿਵੇਂ ਨਾ ਵੀ ਆਪਣਾ ਗਰੀਬ ਪਰਿਵਾਰ ਆ, ਉਹਦੇ ਚੋਂ ਇੱਕ ਐਡਾ ਵੱਡਾ ਸੁਪਨਾ ਲੈਣਾ ਹੀ ਔਖਾ ਬਹੁਤ ਹੈ।
ਹਾਂਜੀ।
ਦੂਸਰੇ ਪਾਸੇ ਹਨਾ ਵੀ ਕੁੜੀਆਂ ਨੂੰ ਅੱਗੇ ਵਧਣਾ ਔਖਾ ਬਹੁਤ ਹੈ।
ਹਾਂਜੀ।
ਤੇ ਤੁਸੀਂ ਕਦੇ ਇਹ ਤਾਂ ਨਹੀਂ ਲਾਈ ਬੰਦਿਸ਼, ਤਾਂ ਨਹੀਂ ਲਾਈ ਵੀ ਭਾਈ ਸਾਡੀ ਕੁੜੀ ਕਿੱਧਰ ਤੂੰ ਗਾਉਂਦੀ ਫਿਰਦੀ ਆਂ, ਤੂੰ ਆਪਦਾ ਕੰਮ ਸਿੱਖ, ਜਿਵੇਂ ਆਪਣੇ ਕਹਿੰਦੇ ਹੁੰਦੇ ਆ ਵੀ ਤੂੰ ਭਾਈ ਕੁਛ ਪੜ੍ਹ ਲਾ ਚਾਰ ਅੱਖਰ, ਤੇਰਾ ਵਿਆਹ ਕਰ ਦਿਆਂਗੇ?
ਨਾ ਨਾ। ਨਹੀਂ ਨਹੀਂ, ਅਸੀਂ ਵਿਆਹ ਵੂਹ ਬਾਰੇ ਤਾਂ ਉਹਨੂੰ ਕਦੇ ਸੋਚਿਆ ਹੀ ਨਹੀਂ ਸੀਗਾ, ਨਾ ਉਹਨੇ ਸਾਨੂੰ ਕਿਹਾ।
ਹੂੰ। ਹੂੰ।
ਉਹ ਸਾਨੂੰ ਕਹਿੰਦੀ ਸੀ ਵਿਆਹ ਵੂਹ ਬਾਰੇ ਮੈਨੂੰ ਕਹਿਣਾ ਹੀ ਨਹੀਂ ਤੁਸੀਂ, ਮੈਂ ਤਾਂ ਆਪਦੀ ਜ਼ਿੰਦਗੀ ਆਪ ਹੀ ਬਣਾਉਣੀ ਆ।
ਹੂੰ। ਹੂੰ।
ਅਸੀਂ ਕਹਿਣਾ ਚਲੋ ਜਿਵੇਂ ਤੇਰਾ ਮਨ ਆ ਉਵੇਂ ਕਰ ਲਾ ਤੂੰ। ਅਸੀਂ ਕਦੇ ਰੋਕਿਆ ਨਹੀਂ ਸੀ ਉਹਨੂੰ ਕਿੱਥੇ ਜਾਨੀ ਆ, ਕਿੱਥੇ ਆਉਣਾ ਏ, ਕਦੀ ਵੀ ਨਹੀਂ ਏਦਾਂ ਦਾ, ਨਾ ਇਹਨਾਂ ਨੇ ਨਾ ਮੈਂ ਕਦੇ।
ਹੂੰ। ਹੂੰ।
ਹਾਂਜੀ।
ਤੇ- ਤੇ ਭੈਣੇ ਉਹਦਾ ਇਹ ਗੀਤ ਕਿਵੇਂ ਸਬੱਬ ਬਣਿਆ ਵੀ ਕਿਵੇਂ ਉਹਦਾ ਇਹ ਗੀਤ ਰਿਕਾਰਡ ਹੋਇਆ, ਕਿਵੇਂ ਹੋਇਆ, ਕਿੱਥੇ, ਅ, ਕਿਹੜੀ ਕੰਪਨੀ ਨੂੰ ਮਿਲੀ ਉਹ ਤੁਹਾਨੂੰ ਪਤਾ?
ਨਹੀਂ ਜੀ, ਉਹ ਤਾਂ ਉਹਨੂੰ ਹੀ ਪਤਾ ਏ ਕਿਵੇਂ ਉਹਨੂੰ ਰੱਬ ਨੇ ਮੇਲ ਕਰਾਏ ਉਹਨਾਂ ਨਾਲ ਤੇ ਕਿਵੇਂ ਉਹਨਾਂ ਨੇ ਇਹਦੇ ਨਾਲ ਮੇਲ ਹੋਏ, ਉਹ ਤਾਂ ਵਾਹਿਗੁਰੂ ਜਾਣਦਾ ਏ।
ਹੂੰ।
ਚਲੋ ਸਾਨੂੰ ਤਾਂ ਇਹਦੇ ਬਾਰੇ ਕੁਝ ਵੀ ਨਹੀਂ ਸੀ ਪਤਾ, ਜਵਾਕ ਬੱਚੀ ਬਾਰੇ, ਸਾਡੀ ਬਾਰੇ।
ਹੂੰ। ਹੂੰ।
ਹਾਂਜੀ।
ਤੁਹਾਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਮਸ਼ਹੂਰ ਹੋ ਗਈ?
ਹਾਂਜੀ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਵੀ ਕਹਿੰਦੇ ਤੁਹਾਡੀ ਬੱਚੀ ਬਹੁਤ ਮਸ਼ਹੂਰ ਆ। ਅਸੀਂ ਕਿਹਾ ਵੀ ਚਲੋ ਕਿਰਪਾ ਮਾਲਕ ਦੀ, ਉਹਨੇ ਕੀਤਾ ਏ ਜੋ ਵੀ ਕੀਤਾ ਏ, ਅਸੀਂ ਤਾਂ ਕੌਣ ਆ ਕਰਨ ਵਾਲੇ।
ਹੂੰ। ਹੂੰ।
ਹਾਂਜੀ।
ਤੇ ਭੈਣੇ ਜਦੋਂ ਤੁਹਾਨੂੰ ਪਹਿਲਾਂ ਕਿਵੇਂ ਪਤਾ ਲੱਗਿਆ, ਕਿਹਨੇ ਦੱਸਿਆ ਤੁਹਾਨੂੰ ਵੀ ਬਹੁਤ ਮਸ਼ਹੂਰ ਹੋ ਗਈ? ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸਾਡੀ ਕੁੜੀ ਦਾ ਅੱਜ ਪੂਰੀ ਪ- ਦੁਨੀਆ 'ਚ ਨਾਂ ਗੁੰਜੀ ਜਾਂਦਾ?
ਸਾਰਿਆਂ ਕੋਲੇ ਹੀ ਸੀਗਾ ਵੀਰ ਜੀ, ਸਾਰਿਆਂ ਕੋਲੇ ਆਈ ਜਾਂਦਾ ਸੀ। ਸਾਰੇ ਸਾਨੂੰ ਕਹਿੰਦੇ ਸੀ ਤੁਹਾਡੀ ਕੁੜੀ ਦਾ ਆਹ, ਤੁਹਾਡੀ ਕੁੜੀ ਦਾ ਗਾਣਾ।
ਹੂੰ।
ਅਸੀਂ ਕਿਹਾ ਵੀ ਹਾਂਜੀ ਸਾਡੀ ਕੁੜੀ ਦਾ ਗਾਣਾ ਹੈਗਾ ਏ, ਹਾਂਜੀ, ਪਰ ਸਾਨੂੰ ਨਹੀਂ ਪਤਾ ਸੀਗਾ ਵੀ ਇੰਨਾ ਰੱਬ ਨੇ ਇੰਨਾ ਹੀ ਇਹਨੂੰ ਵਾਹਿਗੁਰੂ ਨੇ ਬਖਸ਼ਣਾ ਏ, ਮਿਹਰ ਬਖਸ਼ੀ ਇਹਦੇ ਤੇ ਵੀ ਇੱਥੋਂ ਤਾਈਂ ਪਹੁੰਚਾਤਾ ਉਹਨੇ।
ਹੂੰ। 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 ਤੁਹਾਨੂੰ ਜਿਵੇਂ ਉਮੀਦ ਨਹੀਂ ਸੀਗੀ, ਉਹ ਰੱਬ ਨੇ ਛੱਪਰ ਫਾੜ ਕੇ ਦਿੱਤਾ ਹੈ।
ਹਾਂਜੀ, ਵਾਹਿਗੁਰੂ ਨੇ ਦਿੱਤਾ ਏ ਚਲੋ।
ਹੂੰ।
ਹਾਂਜੀ।
ਅ, ਅ, ਪਿਤਾ ਵੀ ਨਾਲ ਹੈ ਪਰ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਸਾਰੀ ਮੀਡੀਆ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਉਹਨਾਂ ਦਾ ਪਰਿਵਾਰ ਇੰਟਰਵਿਊ ਨਹੀਂ ਦਿੰਦਾ। ਉਹਨਾਂ ਦਾ ਪਰਿਵਾਰ ਇੰਟਰਵਿਊ ਦਿੰਦਾ ਪਰ ਉਹਨਾਂ ਤੇ ਇੱਕ ਮੁਸੀਬਤ ਸੀਗੀ, ਇਸ ਲਈ ਉਹ ਇੰਟਰਵਿਊ ਨਹੀਂ ਦੇ ਪਾਏ। ਭੈਣੇ ਮੀਡੀਆ 'ਚ ਆ ਰਿਹਾ ਵੀ ਤੁਸੀਂ ਪਤਾ ਨਹੀਂ ਮਾਣ ਕਰਨ ਲੱਗ ਗਏ, ਤੁਸੀਂ ਹੁਣ ਇੰਟਰਵਿਊ ਨਹੀਂ ਦਿੰਦੇ।
ਨਹੀਂ ਨਹੀਂ ਜੀ, ਇਦਾਂ ਦਾ ਕੁਛ ਵੀ ਨਹੀਂ, ਅਸੀਂ ਤਾਂ ਕਦੇ ਮਾਣ ਕੀਤਾ ਹੀ ਨਹੀਂਗਾ ਸੀ।
ਹੂੰ।
ਸਾਡੇ 'ਚ ਇਹ ਚੀਜ਼ ਹੈ ਹੀ ਨਹੀਂ ਗੀ, ਘਮੰਡ ਮਾਣ ਜਮਾਂ ਨਹੀਂ ਹੈਗਾ ਸਾਡੇ 'ਚ।
ਹੂੰ।
ਅਸੀਂ ਤਾਂ ਸਿਰਫ ਮਜਬੂਰੀ ਦੇ ਮਾਰੇ ਹਸਪੀਟਲ ਬੈਠੇ ਸੀ, ਅਸੀਂ ਇਸੇ ਕਰਕੇ ਨਹੀਂ ਕਰ ਨਹੀਂ ਰਹੇ ਸੀਗੇ ਆਹ ਮਤਲਬ ਸ਼ੂਟ, ਇੰਟਰਵਿਊ ਨਹੀਂ ਕਰ ਰਹੇ ਸੀਗੇ।
ਹੂੰ। ਇੰਟਰਵਿਊ। ਹੂੰ। ਹੂੰ।
ਅਸੀਂ ਹੁਣ ਹਸਪੀਟਲ ਸੀ, ਘਰੇ ਇੱਥੇ ਸਾਡੇ ਕੌਣ ਸੀਗਾ, ਹੁਣ ਸਾਨੂੰ ਕੀ ਪਤਾ ਕੌਣ ਮੁੜੀ ਜਾਂਦਾ ਕੌਣ ਨਹੀਂ ਮੁੜੀ ਜਾਂਦਾ।
ਹੂੰ।
ਹਾਂਜੀ।
ਹੂੰ। ਇਹ- ਇਹ- ਇਹਦੇ ਕਰਕੇ ਐਵੇਂ ਇੱਕ ਇੱਕ ਬਣਾ ਲਿਆ ਵੀ ਬਈ ਉਹਨਾਂ ਦਾ ਪਰਿਵਾਰ ਤਾਂ ਇੰਟਰਵਿਊ ਨਹੀਂ ਦਿੰਦਾ, ਪਰ ਪਰ- ਪਰਿਵਾਰ ਕਿਹੜੀ ਮੁਸ਼ਕਿਲ 'ਚ ਸੀ ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ ਸੀਗਾ ਇਹ ਚੀਜ਼ ਦਾ ਵੀ ਉਹ ਤਾਂ ਹਸਪੀਟਲ 'ਚ ਆ, ਏਦਾਂ ਕਰਕੇ ਕਹਿ ਰਹੇ ਸੀ।
ਹੂੰ। ਹੂੰ। ਉਹਨਾਂ ਦੇ ਅ, ਪਰਮ ਦੇ ਪਿਤਾ ਜੀ ਵੀ ਨਾਲ ਹੈ ਸਾਡੇ, ਉਹਨਾਂ ਦੇ ਐਕਸੀਡੈਂਟ ਹੋਣ ਕਰਕੇ ਉਹ ਇੰਟਰਵਿਊ ਨਹੀਂ ਦੇ ਪਾਏ ਕਿਉਂਕਿ ਇਹ ਆਪ ਸਾਰਾ ਪਰਿਵਾਰ ਹਸਪੀਟਲ ਦੇ ਵਿੱਚ ਸੀਗਾ ਤੇ ਇੰਟਰਵਿਊ ਕਿੱਥੇ ਦਿੰਦੇ। ਬਈ ਕਦੋਂ ਕਦੀ ਤੁਹਾਡੀ ਕੀ ਗੱਲ ਹੋ ਗਈ?
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੀ ਅਸੀਂ ਦੁਸਹਿਰੇ ਵਾਲੇ ਦਿਨ ਛੁੱਟੀ ਕੀਤੀ ਸੀ ਕੰਮ ਤੋਂ, ਲੇਬਰ ਦਾ ਕੰਮ ਕਰਦਾ ਜੀ ਮੈਂ। ਤੇ ਚਲੋ ਅਸੀਂ ਕਿਹਾ ਚਲੋ ਵੀ ਅੱਜ ਦੁਸਹਿਰਾ ਤੇ ਚਲੋ ਛੁੱਟੀ ਕਰਕੇ ਚੱਲਦੇ। ਮੈਂ ਆਪਦੇ ਸਹੁਰੇ ਗਿਆ ਸੀਗਾ ਜੀ। ਹਨੇਰਾ ਹੋ ਗਿਆ ਤੇ ਮੋਟਰਸਾਈਕਲ ਦੀ ਲਾਈਟ ਜਗਦੀ ਬੁਝਦੀ ਸੀਗੀ। ਕਿਤੇ ਐਂ ਕੀਤਾ ਮੋ- ਗੱਡੀ ਮੋੜਨੀ ਸੀ, ਗੱਡੀ ਵਾਲੇ ਨੇ ਗੱਡੀ ਸਾਡੇ ਨਾਲੋਂ ਜ਼ਿਆਦਾ ਹੀ ਮੋੜਤੀ। ਮੋਟਰਸਾਈਕਲ ਤੇ ਵੱਜਾ, ਸੰਭਲਿਆ ਨਹੀਂ ਮੋਟਰਸਾਈਕਲ ਮੈਥੋਂ। ਮਗਰ ਮੇਰੇ ਨਾਲ ਵੀ ਸੀ ਇੱਕ ਦੋ ਜਣੇ ਸੀਗੇ। ਮੋਟਰਸਾਈਕਲ ਮੈਂ ਰੁਕਦਾ ਰੁਕਦਾ ਰੋਕ ਲਿਆ ਤੇ ਮੈਂ ਮੋਟਰਸਾਈਕਲ ਜਦੋਂ ਡਿੱਗਿਆ, ਮੇਰੀ ਲੱਤ ਦੇ ਉੱਤੇ ਡਿੱਗ ਪਿਆ ਤੇ ਆ ਮੂੰਹ ਮੇਰੇ ਰਗੜਿਆ ਗਿਆ। ਚਲੋ ਲ- ਜੋ ਕਰਮਾ ਸੀ ਉਹ ਤਾਂ ਬਾ- ਹੋ ਗਿਆ, ਚਲੋ ਹੋਣਾ ਜਿਹੜਾ, ਕੋਈ ਗੱਲ ਨਹੀਂ, ਪਰਮਾਤਮਾ ਮਿਹਰ ਰੱਖੇ ਦਾਤਾ। ਬਸ ਆਹੀ ਚੱਕਰ ਉੱਥੇ ਐਕਸੀਡੈਂਟ ਹੋ ਐਕਸੀਡੈਂਟ ਹੋ ਗਿਆ, ਆਹ ਪ੍ਰੋਬਲਮ ਪੈ ਗਈ ਜੀ। ਉਦੋਂ ਬਾਅਦ ਰਾਤ ਨੂੰ ਮੈਨੂੰ ਫਰੀਦਕੋਟ ਲੈ ਗਏ ਜੀ। ਸੁਬਾਹ ਨੂੰ ਬਾਰਾਂ ਸਾਢੇ ਬਾਰਾਂ ਆਪਰੇਸ਼ਨ ਥੀਏਟਰ ਲੈ ਗਏ ਜੀ। ਆਪਰੇਸ਼ਨ ਹੋਇਆ ਮੇਰਾ ਚਾਰ ਵਜੇ, ਸਾਢੇ ਚਾਰ ਵਜੇ ਆਪਰੇਸ਼ਨ ਹੋ ਕੇ ਮੈਨੂੰ ਬਾਹਰ ਲੈ ਜਾਂਦਾ ਸੀਗਾ। ਤੇ ਮੁੜ ਕੇ ਜਿਵੇਂ ਚਲੋ ਦੁਨੀਆਦਾਰੀ ਆਈ, ਚੱਲੀ ਗਈ, ਚਲਾਈ ਗਈ, ਸਾਨੂੰ ਰਾਤ ਛੁੱਟੀ ਮਿਲੀ ਹੈ ਜੀ। ਹਾਂਜੀ।
ਤੇ ਇਹ- ਇਹਦੇ ਐਵੇਂ ਇਸ ਇਸ ਮੁਸੀਬਤ ਕਰਕੇ ਤੁਸੀਂ ਮੀਡੀਆ ਨੂੰ ਮਿਲ ਨਹੀਂ ਪਏ ਤੇ ਐਵੇਂ ਫਾਲਤੂ ਖਬਰ ਬਣਾ ਲਈ ਕਿ ਗਲਤ ਖਬਰ?
ਹਾਂਜੀ, ਇਹਦਾ ਅਸੀਂ ਅਸੀਂ ਕੋਈ ਵੀ ਹੋਏ ਤਾਂ ਮੂੰਹ ਤੇ ਕਵਾਂਗੇ, ਅਸੀਂ ਤਾਂ ਜੀ ਫਸੇ ਬੈਠੇ ਆ, ਅਸੀਂ ਤਾਂ ਫਰੀਦਕੋਟ ਬੈਠੇ, ਜੇ ਅਗਲਾ ਘਰੋਂ ਮੁੜ ਜੂਗਾ। ਤੇ ਹੁਣ ਅਸੀਂ ਜੋ ਫਰੀਦਕੋਟ ਬੈਠੇ ਕਿਵੇਂ ਵੀ ਮ- ਮਤਲਬ ਵੀ ਮੀਡੀਆ ਨਾਲ ਕਰ ਲਈ ਗੱਲਬਾਤ ਜੀ। ਉਹ ਕਈ ਕਈ ਕਹਿ ਦਿੰਦੇ ਸੀ ਸਾਡੇ ਨਾਲ ਵੀ ਗੱਲ ਨਹੀਂ ਕਰਦੇ, ਉਹ ਨਹੀਂ। ਅਸੀਂ ਕਿਹਦਾ ਕਹਿੰਦੇ ਚਲੋ ਕੋਈ ਗੱਲ ਨਹੀਂ, ਪੰਜਾਂ ਮਿੰਟ ਨਾਲ ਸਾਡਾ ਕਿਹੜਾ ਨੂਨ ਢਲਕ ਜੂਗਾ ਜੀ, ਕੋਈ ਗੱਲ ਨਹੀਂ ਜੀ, ਜਿਹੜਾ ਆਇਆ ਨਾ ਬੋਲੋ ਜੀ।
ਬਿਲਕੁਲ, ਇਹ ਪਰਿਵਾਰ ਦਾ ਮੈਂ ਗਵਾਹ ਹਾਂ, ਅਸੀਂ ਬਹੁਤ ਦੂਰ ਤੋਂ ਆਏ। ਇਹਨਾਂ ਦਾ ਐਕਸੀਡੈਂਟ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਇੰਨਾ ਕੁ ਮਾਣ ਸਤਿਕਾਰ ਕੀਤਾ ਵੀ ਤੁਸੀਂ ਇੰਨੀ ਦੂਰੋਂ ਤੇਲ ਬਾਲ ਕੇ ਆਏ ਹੋ, ਤੁਹਾਨੂੰ ਨਹੀਂ ਮੋੜਦੇ। ਇਹ ਪਰਿਵਾਰ ਤਾਂ ਐਡਾ ਚੰਗਾ ਪਰਿਵਾਰ ਹੈ। ਪਰ ਫਿਰ ਵੀ ਮੀਡੀਆ ਤੇ ਬੇਨਤੀ ਹੈ ਕਿ ਜਿਹੜੇ ਵੀਰ ਐਵੇਂ ਖਾਮਖਾ, ਇੱਕ ਪੰਜਾਬ ਦੀ ਧੀ ਹੈ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ, ਉਸ ਦੇ ਪਰਿਵਾਰ ਨੂੰ ਹੌਸਲਾ ਦਿਓ, ਉਸ ਦੇ ਪਰਿਵਾਰ ਨੂੰ ਸ਼ਾਬਾਸ਼ੀ ਦਿਓ ਕਿ ਉਹ ਪਰਿਵਾਰ ਆਪਣੀ ਧੀ ਨੂੰ ਕਾਮਯਾਬ ਕਰ ਪਾਇਆ, ਤੇ ਉਹਨਾਂ ਦੀਆਂ ਗਲਤ ਜਿਹੜੀਆਂ ਖਬਰਾਂ ਉਹ ਨਾ ਚਲਾਓ। ਤੇ ਬਈ ਜੀ, ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਪੂਰੀ ਦੁਨੀਆ ਅੱਜ ਤੁਹਾਡੀ ਧੀ ਦਾ ਨਾਂ ਲੈ ਰਹੀ ਹੈ?
ਮਾਣ ਹੁੰਦਾ ਉਹ ਪ੍ਰਮਾਤਮਾ ਤੇ ਵੀ ਮਾਣ ਆ ਤੇ ਮੇਰੇ ਆਪਦੀ ਧੀ ਤੇ ਵੀ ਮਾਣ ਆ।
ਭਾਵੁਕ ਹੋ ਗਏ ਬਈ।
ਨਹੀਂ ਹੁੰਦੇ ਆਪਦੇ ਬੱਚੇ ਤੇ ਵੀ ਮਾਣ, ਉਹ ਪ੍ਰਮਾਤਮਾ ਜੇ ਜਿੱਥੇ ਲਿਆਂਦਾ ਉਹਨੇ ਲਿਜਾਣਾ ਸਾਰਾ ਕੁਛ, ਉਹ ਨਹੀਂ ਕਰਨਾ ਹੁੰਦਾ। ਬੰਦਾ ਕੀ ਕਰ ਸਕਦਾ ਜੀ? ਅਸੀਂ ਤਾਂ ਪੰਜ ਸਾਢੇ ਪੰਜ ਸੌ ਦਿਹਾੜੀ ਲੈਣ ਵਾਲੇ ਆ ਜੀ। ਉਹ ਸਾਡਾ ਬੱਚਿਆਂ ਦਾ, ਚਾਰ ਬੱਚੇ ਆ ਮੇਰੇ, ਦੋ ਗੁੱਡੀਆਂ ਦੋ ਮੁੰਡੇ, ਬੱਚੇ ਪੜ੍ਹਦੇ ਆ ਜੀ, ਦੋਨੇ ਜੀ ਕੰਮ ਕਰਦੇ, ਮਿਹਨਤ ਕਰਦੇ। ਮੈਂ ਲੇਬਰ ਦਾ ਕੰਮ ਕਰਦਾ ਜੀ। ਮੇਰੀ ਅਹ ਮੇਰੀ ਘਰਾਂ 'ਚ ਦੋ ਤਿੰਨ ਘਰ ਸਾਡੇ ਆਪ ਦੇ ਆ ਜੀ, ਜਿਹੜੇ ਸਾਡਾ ਸਾਥ ਵੀ ਪੂਰਾ ਦਿੰਦੇ ਆ। ਕਿਸੇ ਟਾਈਮ ਸਾਡੇ ਕੋਲ ਪੈਸਾ ਨਹੀਂ ਹੈਗਾ, ਉਹਨੇ ਕਹਿਣਾ ਬੱਚੀ ਨੂੰ ਨਹੀਂ ਘਰੇ ਰੱਖਣਾ ਗਾ, ਅਸੀਂ ਆਪ ਕਿਰਾਇਆ ਤੇ ਇਹਨੂੰ ਕਾਲਜ ਭੇਜੋ। ਬਾਕੀ ਇਹ ਪਹਿਲਾਂ ਤੋਂ ਪੜ੍ਹਾਈ ਇਹਦੀ ਟੌਪ ਤੇ ਆ ਜੀ, ਨਾ ਅੱਜ ਤੱਕ ਫੇਲ ਹੋਈ ਆ ਜੀ।
ਧੀ ਦਾ ਪਿਆਰ ਕਹਿੰਦੇ ਪ- ਬਾਪੂ ਨਾਲ ਜ਼ਿਆਦਾ ਹੁੰਦਾ ਤੇ ਕਿਵੇਂ ਕਿਵੇਂ ਹੈ?
ਸਾਰੇ ਤੋਂ ਜਿੱਦਾਂ ਜੀ, ਹਾਂਜੀ, ਪਿਆਰ ਬਹੁਤ ਹੈ ਸਾਡਾ।
ਹੂੰ।
ਹਾਂਜੀ।
ਕਿਵੇਂ ਦੇ ਦਾ ਦਾ ਸੀਗਾ ਤੁਹਾਡੇ ਨਾਲ ਰਿਸ਼ਤਾ ਬਚਪਨ ਚੋਂ? ਕਿਵੇਂ, ਕੀ ਕੋਈ ਯਾਦ ਹੈ ਵੀ ਕਿਵੇਂ ਖੇਡਦੀ ਸੀ ਤੁਹਾਡੇ ਨਾਲ, ਕਿਵੇਂ ਉਹ ਕਰਦੀ ਸੀ?
ਇਹਦਾ ਤਾਂ ਬਾਹਲਾ ਪਿਆਰ ਸੀਗਾ ਜੀ, ਇਹ ਤਾਂ ਤੁਸੀਂ ਨਾ ਪੁੱਛੋ, ਵਧੀਆ ਜੀ।
ਨਹੀਂ ਨਹੀਂ, ਦੱਸ ਦਿਓ ਤਾਂ, ਕੋਈ ਕਹਾਣੀ ਤਾਂ ਦੱਸੋ ਦੀ।
ਨਹੀਂ, ਇਹਦਾ ਇਹਦਾ ਪੁੱਛੇ, ਇਹਦਾ ਬਾਹਲਾ ਪਿਆਰ ਸੀ। ਨਿੱ- ਇਹ ਨਿੱਕੀ ਨਿੱਕੀ ਮਤਲਬ ਇਹ ਵੱਡੀ ਕੁੜੀ ਤੋਂ ਮੇਰੇ ਦੋ, ਵੱਡੀ ਕੁੜੀ, ਉਸ ਤੋਂ ਬਾਅਦ ਛੋਟੀ ਕੁੜੀ, ਇਹ ਕੁੜੀ ਹੋਈ ਸੀਗੀ।
ਹੂੰ।
ਮੇਰੇ ਬਾਪੂ ਦਾ ਸਭ ਤੋਂ ਜ਼ਿਆਦਾ ਇਹਦੇ ਨਾਲ ਲਗਾਅ ਜ਼ਿਆਦਾ ਸੀਗਾ, ਮੇਰੇ ਬਾਪੂ ਬੀਬੀ ਦਾ।
ਹੂੰ। ਅੱਛਾ, ਦਾਦਾ ਦਾਦੀ ਨਾਲ ਵੀ ਬਾਹਲਾ ਪਿਆਰ ਸੀ।
ਹਾਂਜੀ ਹਾਂਜੀ। ਜੇ ਮੰਨ ਲਓ ਕੋਈ ਗੱਲ ਹੋ ਜਾਣੀ ਜਾਂ ਕੋਈ ਹੋ ਜਾਣਾ, ਲਕੋ- ਮੈਨੂੰ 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 ਦੱਸਦੇ ਨਹੀਂ ਸੀ ਵੀ ਇਹਦੇ ਆਹ ਗੱਲ ਹੋ ਗਈ ਆ, ਵੀ ਬੋਲੂਗਾ ਕਿ ਵੀ ਬਾਲੀ ਤੈਨੂੰ ਇਹਦੇ ਪਾਪੇ ਕੋਲ ਗੱਲ ਨਹੀਂ ਕਰਨੀ, ਤੈਨੂੰ ਨੇ ਪੈਣਾ ਆ ਕੇ ਮੁੜ ਕੇ।
ਹੂੰ।
ਬਾਕੀ ਪੜ੍ਹਾਈ ਪੜੂਈ ਤੇ ਜੀ ਮਹਾਰਾਜ ਕਿਰਪਾ ਵਾ, ਕਦੇ ਫੇਲ ਨਹੀਂ ਹੋਈ। ਦਸ ਕਲਾਸਾਂ ਪਿੰਡ ਕੀਤੀਆਂ ਇੱਥੇ ਜੀ, ਬਾਕੀ ਕਾਲਜ ਹੁਣ ਪੰਦਰਵੀਂ ਕਲਾਸ 'ਚ ਪੜ੍ਹਦੀ ਆ ਜੀ ਤੇ ਪੜ੍ਹਦੀ ਬਹੁਤ ਟੌਪ ਤੇ ਆ ਜੀ।
ਹੂੰ। ਹੂੰ।
ਆਹ ਸ਼ੀਲਡਾਂ ਸ਼ੂਲਡਾਂ ਸਾਰੀਆਂ ਇਹਦੀਆਂ ਹੀ ਪਈਆਂ ਜੀ, ਆਹ ਜਿੰਨਾ ਪਿਆ ਇਹਦਾ ਸਾਰਾ ਕੁਛ, ਤੇ ਆ ਬੈੱਡ ਬੁੱਡ ਜੇ ਸਾਰੇ ਇਹਦੇ ਹੀ ਆ ਜੀ। ਤੇ ਬਾਕੀ ਪੜ੍ਹਾਈ ਪੜੂਈ ਸਿਰੇ ਤੇ ਆ ਜਮਾਂ ਜੀ। ਹਾਂਜੀ।
ਤੇ ਬਈ ਜਿਵੇਂ ਹੁੰਦਾ ਹਨਾ ਵੀ ਧੀ- ਇੰਨਾ ਬੱਚਾ ਮਿਹਨਤੀ ਹੋਵੇ, ਏਡੀ ਕਲਾ ਵਾਲਾ ਹੋਵੇ, ਸਿੱਧੂ ਮੂਸੇ ਵਾਲੇ ਦੇ ਨਾਲ ਉਹਦਾ ਨਾਮ ਲਾਇਆ ਜਾ ਰਿਹਾ ਵੀ ਬਈ ਦੂਜੇ ਹੀ ਆ ਗਿਆ ਸਿੱਧੂ ਮੂਸੇ ਵਾਲਾ। ਅ, ਤੁਹਾਡੇ ਪਰਿਵਾਰ 'ਚ ਸੀ ਇਹੋ ਜਿਹੀ ਕੋਈ ਗਾਉਣ ਦੀ ਜਾਂ ਲਿਖਣ ਦੀ ਕਲਾ?
ਨਹੀਂ, ਸਿੱਧੂ ਮੂਸੇਵਾਲਾ ਦਾ ਬਹੁਤ ਤਕੜੀ ਚੀਜ਼ ਆ ਜੀ, ਇਹ ਤਾਂ ਵਿਚਾਰੀ ਉਹਦੇ ਪੈਰਾਂ 'ਚ ਧੂੜ ਆ।
ਹੂੰ।
ਸਾਡੇ ਪਰਿਵਾਰ 'ਚ, ਇੱਧਰਲੇ ਪਰਿਵਾਰ ਸਾਡੇ ਕੋਈ ਨਹੀਂ ਇਹ ਇਸ ਕਲਾਕਾਰੀ ਦੇ ਵਿੱਚ ਕੋਈ ਸਾਡੇ ਪਰਿਵਾਰ 'ਚ ਨਹੀਂ ਗਾ।
ਹੂੰ।
ਇਹਦੇ ਮਾਮਿਆਂ ਵਾਲੇ ਪਾਸੇ ਸਾਡੇ ਮੇਰੇ ਮਾਮੇ ਜਿਹੜੇ ਮਾਮੇ ਸਹੁਰੇ ਆ, ਉਹ ਦੋਨੇ ਗਾਉਂਦੇ ਆ ਜੀ।
ਹੂੰ। ਹੂੰ। ਅੱਛਾ।
ਉਹ ਬਰਗਾੜੀ ਪਿੰਡ ਆ, ਉਹ ਦੋਨੇ ਗਾਉਂਦੇ ਆ।
ਹੂੰ।
ਜਿਹੜਾ ਮੇਰਾ ਸਾਲਾ, ਸਕਾ ਸਾਲਾ ਵਾ, ਉਹ ਸਾਜ਼ਾਂ ਦਾ ਕੰਮ ਵੀ ਕਰਦਾ ਵਾ, ਉਹ ਗਾਉਂਦਾ ਵੀ ਆ।
ਅੱਛਾ, ਉਹਨੂੰ ਖੂਨ 'ਚ ਹੀ ਮਿਲੀ ਹੈ ਫਿਰ ਇਹ ਗਾਇਕੀ ਹੈ?
ਹਾਂ ਹਾਂਜੀ, ਉਹ ਸਾਡੇ ਪਰਿਵਾਰ ਦੇ ਵਿੱਚ ਕੋਈ ਕੋਈ ਨਹੀਂ ਗਾਉਂਦਾ ਜੀ, ਮੇਰੇ ਕੋਈ ਬੱਚਾ ਨਹੀਂ ਗਾਉਂਦਾ ਹੋਰ।
ਮਾਂ ਵੱਲੋਂ ਮਿਲੀ ਹੈ।
ਹਾਂਜੀ, ਪਤਾ ਨਹੀਂ ਮਾਂ ਵਾਲੀ ਕੋ ਪਰਮਾਤਮਾ ਨੂੰ ਮਿਲੀ ਆ ਜੀ। ਸਾਡੇ ਪਰਿਵਾਰ 'ਚ ਕੋਈ ਨਹੀਂ ਗਾਉਣ ਵਾਲਾ, ਇਕੱਲੀ ਇਹ ਇਹਨੂੰ ਹੀ ਸੀ ਲਗਨ ਬਚਪਨ ਤੋਂ ਜੀ।
ਐਡੀ ਵਧੀਆ ਸ਼ਬਦਾਵਲੀ ਲਿਖਣਾ ਹਨਾ, ਅੱਡੀ ਨਾਲ ਪਤਾਸੇ ਜਾਵਾਂ ਭੋਰ ਦੀ ਹਨਾ, ਬੜੇ ਚ
ਇਹ ਵੀ ਗਾਣਾ ਵੀ ਇਹਨੇ ਆਪ ਹੀ ਲਿਖਿਆ ਜੀ, ਗਾ- ਗਾਇਆ ਵੀ ਇਹਨੇ, ਸਾਰਾ ਕੁਝ ਆਪ ਹੀ ਕੀਤਾ ਜੀ। ਪਹਿਲਾਂ ਮਤਲਬ ਕਿ ਇਹ ਗਾਉ ਪਹਿਲਾਂ ਇਹ ਸਾਲ ਕੁ ਹੋ ਗਿਆ ਇਹਨੂੰ ਰੈਪ ਰੂਪ ਜਿਹਾ ਕਰਦਿਆਂ ਨੂੰ।
ਹਾਂ।
ਪਹਿਲਾ ਰੈਪ ਦਾ ਜੀ ਪਹਿਲੀ ਵੀਡੀਓ ਬਣੀ ਸਾਡੇ ਪਿੰਡ ਦੀ, ਬਣ ਕੇ ਮੰਡੀ 'ਚ, ਪਹਿਲਾ ਰੈਪ ਇਹਨੇ ਮੰਡੀ 'ਚ ਹੋਇਆ ਜੀ। ਉਦੋਂ ਬਾਅਦ ਬਸ ਬਾਹਰ ਜਿਵੇਂ ਜਿਵੇਂ ਕਰੀ ਗਿਆ, ਪਰਮਾਤਮਾ ਸਾਥ ਦੇਈ ਗਿਆ, ਗਾਂਹ ਦੀ ਗਾਂਹ ਤੁਰੇ ਗਏ ਫਿਰ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਆ ਸਾਡੀ ਕੁੜੀ ਦਾ ਨਾਂ ਅੱਜ ਪੂਰੇ ਪੰਜਾਬ 'ਚ ਹੋ ਗਿਆ? ਤੁਹਾਨੂੰ ਪਹਿ- ਪਹਿ- ਸਭ ਤੋਂ ਪਹਿਲੀ ਵਾਰ ਕਦੋਂ ਪਤਾ ਲੱਗਿਆ ਸੀ?
ਮੈਨੂੰ ਤਾਂ ਹੀ ਪਤਾ ਹੁੰਦਾ ਹੀ ਸੀ ਹਰ ਚੀਜ਼ ਦਾ ਵੀ, ਕਿਉਂਕਿ ਇਹਦੀ ਮੰਮਾ ਕੋਲੇ ਫੋਨ ਹੈ ਨਹੀਂ, ਰੱਖਦੀ ਨਹੀਂ, ਉਹਨੂੰ ਨਹੀਂ ਚਲਾਉਣਾ ਆਉਂਦਾ ਜੀ। ਤੇ ਫੋਨ ਸਾਡੇ ਕੋਲ ਤਾਂ ਸਾਰਿਆਂ ਕੋਲੇ ਵੱਡੇ ਫੋਨ ਆ ਜੀ। ਇਹ ਕੁੜੀ ਦਾ ਕੋਈ ਵੀ ਮਤਲਬ ਚੀਜ਼ ਆਉਂਦੀ ਆ, ਉਹ ਮੇਰੇ ਮੋਬਾਇਲ 'ਤੇ ਪਹਿਲਾਂ ਆਉਣੀ ਆ ਜੀ, ਜਾਂ ਸਾਡੇ ਸ਼ੋਰਾਂ ਜਵਾਕਾਂ ਦੇ ਫੋਨ 'ਤੇ ਆ ਜਾਣੀ।
ਹੂੰ। ਹੂੰ।
ਜੇ ਮੰਨ ਲਓ ਮੇਰੇ ਕੋਲ ਲੇਟ ਆ ਗਈ, ਮੇਰੇ ਮੁੰਡੇ ਨੇ ਕਹਿ ਦੇਣਾ, ਡੈਡੀ ਵੀ ਸੰਜੂ ਦੀ ਆਹ ਵੀਡੀਓ ਆਈ ਦੇਖੀ ਤੂੰ? ਮੈਂ ਨਹੀਂ। ਉਹਨੇ ਕਿਹਾ ਚੱਲ ਡੈਡੀ ਆ ਵੇਖ ਤੂੰ।
ਹੂੰ।
ਹਾਂਜੀ।
ਉਹਦਾ ਨਿੱਕਾ ਨਾਂ ਸੰਜੂ ਹੈ?
ਉਹਦਾ ਜੀ ਘਰ ਦਾ ਨਾਂ ਜਿਹੜਾ ਸੰਜੂ, ਸਕੂਲ ਦਾ ਨਾਂ ਪਰਮਜੀਤ ਕੌਰ ਆ, ਇੰਡਸਟਰੀ ਦਾ ਨਾਂ ਰੱਖਿਆ ਪਰਮ।
ਹੂੰ।
ਹਾਂਜੀ।
ਦੇਖ ਲਓ ਕਿੰਨੇ ਨਾਮ ਮਸ਼ਹੂਰ ਹੋ ਗਏ।
ਹਾਂਜੀ ਹਾਂਜੀ।
ਤੇ ਜਦੋਂ ਤੁਹਾਡੇ ਕੋਲੇ ਤੁਹਾਡੇ ਕੋਲੇ ਅੱਜ ਦੁਨੀਆ ਦਾ ਮੀਡੀਆ ਕੀ ਪੰਜਾਬ ਦਾ ਕੀ ਪੂਰੀ ਦੁਨੀਆ ਤੱਕ ਵੀ ਪਰਮ ਪਰਮ ਹੋਈ ਜਾਂਦੀ ਹੈ, ਤੁਹਾਡੇ ਕੋਲੇ ਜਦੋਂ ਪਹੁੰਚਦੇ ਆ ਕਿਵੇਂ ਮਹਿਸੂਸ ਹੁੰਦਾ ਵੀ ਇੱਕ ਨਾ ਵੀ ਆਮ ਸਧਾਰਨ ਪਰਿਵਾਰ ਜਿਹਨੂੰ ਪੂਰੀ ਪਿੰਡ ਦੇ ਵੀ ਲੋਕ ਵੀ ਘੱਟ ਜਾਣਦੇ ਹੁਣ, ਉਹ ਅੱਜ ਪੂਰੀ ਦੁਨੀਆ ਬੱਲੇ ਬੱਲੇ ਕਰੀ ਜਾਂਦੀ ਹੈ, ਕਿਵੇਂ ਮਹਿਸੂਸ ਹੁੰਦਾ?
ਹਾਂਜੀ, ਇਹ ਗੁੜੀਆਂ ਨੂੰ, ਮੇਰੇ ਬੱਚੇ ਨੂੰ ਤਕਰੀਬਨ ਤਕਰੀਬਨ ਕੋਈ ਨਹੀਂ ਜਾਂਦਾ ਇਹ ਪਿੰਡ ਦੇ ਵਿੱਚ, ਕਿਉਂਕਿ ਬੱਚੇ ਆਪਦਾ ਪੜ੍ਹਦੇ ਆ ਤੇ ਘਰੇ ਬਹਿੰਦੇ ਆ। ਮੈਂ ਮੈਂ ਪਿੰਡ 'ਚ ਮੈਨੂੰ ਸਾਰਾ ਪਿੰਡ ਜਾਣਦਾ ਜੀ, ਟੋਟਲ ਪਿੰਡ ਜਾਣਦਾ ਸਾਰਾ ਮੈਨੂੰ, ਮੇਰੇ ਬਾਪੂ ਦੇ ਨਾਂ ਤੋਂ ਮੈਨੂੰ ਸਾਰੇ ਹੀ ਜਾਣਦੇ ਜੀ ਇਹ, ਕਿਉਂਕਿ ਮੇਰੇ ਬਾਪੂ ਨਹੀਂ ਪਿੰਡ ਦੇ ਜੱਦੀ ਆ ਜੀ ਇਹ ਪਿੰਡ ਦੇ।
ਅੱਛਾ।
ਹਾਂਜੀ ਹਾਂਜੀ।
ਹੂੰ
ਬਾਕੀ ਅਸੀਂ ਪੜ੍ਹਾਈ ਪੜੂਈ ਵੱਲੋਂ ਇਹਨਾਂ ਨੂੰ ਕਿਸੇ ਵੀ ਬੱਚੇ ਨੂੰ ਕਿਸੇ ਨੂੰ ਟੋਕਿਆ ਨਹੀਂ ਗਾ ਆਪਦੇ ਨੂੰ ਵੀ ਤੂੰ ਆਹ ਨਹੀਂ ਕਰਨਾ, ਆਹ ਨਹੀਂ ਕਰਨਾ ਗਾ। ਅਸੀਂ ਮੈਂ ਇਹਨੂੰ ਕਹਿ ਵੀ ਇਹੀ ਦਿਮਾਗ ਲਾਇਆ ਸੀ ਮੈਂ ਤੇ ਉਹਦੀ ਵਾਈਫ ਨੇ ਵੀ ਤੇਰਾ ਆਈਲੈਟਸ ਕੋਰਸ ਕਹੋ, ਕਹਿੰਦੀ ਮੈਂ ਜਦੋਂ ਆਈਲੈਟਸ ਕਰਨਾ ਹੀ ਨਹੀਂ, ਨਾ ਮੈਂ ਕਰਨਾ ਨਾ ਮੈਂ ਬਾਹਰ ਜਾਣਾ ਕਹਿੰਦੀ।
ਅੱਛਾ, ਤੁਸੀਂ ਚਾਹੁੰਦੇ ਸੀ ਆਈਲੈਟਸ ਕਰੇ?
ਅਸੀਂ ਚਾਹੁੰਦੇ ਆਈਲੈਟਸ ਵੱਡੀ ਕੁੜੀ ਵੀ ਲਾਇਆ ਸੀ ਉਹਨੇ, ਮਹੀਨਾ ਲਾ ਕੇ ਉਹ ਵੀ ਹਟ ਗਈ, ਨਹੀਂ ਮੈਂ ਨਹੀਂ ਕਰਨਾ ਗਾ। ਇਹਨੂੰ ਕਿਹਾ ਲੱਗ ਜਾ ਤੂੰ ਆਈਲੈਟਸ ਕਰ, ਉਹ ਕਹਿੰਦੀ ਮੈਂ ਬਾਹਰ ਹੀ ਜਾਣਾ। ਫਿਰ ਮੈਂ ਕਿਹਾ ਪੜ੍ਹਨ ਦਾ ਕੀ ਫਾਇਦਾ, ਆਈਲੈਟਸ ਕਰਨ ਦੀ ਤਾਂ ਲੋੜ ਹੀ ਨਹੀਂ। ਉਹ ਕਹਿੰਦੀ ਮੈਂ ਕਿਹਾ ਫਿਰ ਫਿਰ ਇਹ ਆਈਲੈਟਸ ਕੋਰਸ ਨਹੀਂ ਕੀਤਾ ਇਹਨੇ, ਕਹਿੰਦੀ ਮੈਂ ਕਰੂੰਗੀ ਤਾਂ ਆਪਦੇ ਸਿਰ 'ਤੇ ਕਰੂੰ, ਬਣੂਗੀ ਤਾਂ ਨਹੀਂ ਬਣਨਾ ਨਹੀਂ ਕਹਿੰਦੀ, ਐਂ ਕਹਿੰਦੀ ਹੁੰਦੀ ਸੀ।
ਤੁਹਾਨੂੰ ਯਕੀਨ ਸੀ ਪੂਰਾ ਵੀ ਮੇਰੀ ਕੁੜੀ ਸੱਚੀ ਨਾਮ ਰੌਸ਼ਨ ਕਰੂਗੀ?
ਚਲੋ ਯਕੀਨ ਵੀ ਹੁੰਦਾ, ਵਿਸ਼ਵਾਸ ਦਿਲ ਦੇ ਵਿੱਚ ਹੁੰਦਾ, ਬਾਕੀ ਪਰਮਾਤਮਾ ਕਰੂ ਮਾਰੇ ਜੀ, ਉਹ ਵੱਡੀ ਦਾ ਸਭ ਪਰਮਾਤਮਾ ਦੀ ਹੁੰਦੀ ਹੈ ਜੀ। ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ।